ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਦੇਸੀ ਜੱਟ ਸਿੱਧੂ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸਟਾਰਟ ਤੁਹਾਡੇ ਨਾਲ ਤੇ ਨੈਕਸਟ ਡੇ ਹੋ ਗਿਆ ਤੇ ਬਾਕੀ ਮੌਸਮ ਬਹੁਤ ਠੰਡਾ ਹੋ ਪਿਆ, ਮੀਂਹ ਵਾਲਾ ਮੌਸਮ ਆ, ਐਂ ਲੱਗਦਾ ਵੀ ਅੱਜ ਮੀਂਹ ਆਊਗਾ। ਥੋੜ੍ਹੇ ਥੋੜ੍ਹੇ ਕਿਣਮਣਕਾਣੀ ਜਿਹੀ ਵਾਂਗੂ ਤਾਂ ਹੋ ਗਿਆ ਤੇ ਠੰਡੀ ਠੰਡੀ ਹਵਾ ਚੱਲੀ ਤਾਂ ਬਹੁਤ ਸੋਹਣਾ ਮੌਸਮ ਹੋਇਆ ਪਿਆ। ਤੇ ਅੱਜ ਆਪਾਂ ਜਾਂਦੇ ਆਂਗੇ ਬਾਜ਼ਾਰ ਦੀ ਗੇੜੀ ਰੂਟ ਤੇ ਤੇ ਆਪਾਂ ਚੱਲਦੇ ਹਾਂ ਬਾਜ਼ਾਰ ਸ਼ਾਪਿੰਗ ਕਰਨ ਤੇ ਕਿਹੜਾ ਕੁਛ ਆਪਾਂ ਖਰੀਦਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਆਪਾਂ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਇੱਧਰ ਅਸੀਂ ਸਾਰੇ ਰੈਡੀ ਹੋਏ ਬੈਠੇ ਹਾਂ, ਤੁਹਾਨੂੰ ਦਿਖਾਉਣੇ ਆਂਗੇ। ਤੇ ਆਪਾਂ ਚੱਲਦੇ ਆਂਗੇ ਬਾਜ਼ਾਰ ਤੇ ਬਰਨਾਲਾ ਸ਼ਹਿਰ ਪੈਂਦਾ ਸਾਨੂੰ ਲਵੇ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਬਲੌਗ ਦੇ ਐਂਡ ਤੱਕ ਬਣੇ ਰਹੋ ਜੀ। ਚਲੋ ਜੀ, ਕਰੋ ਬਲੌਗ ਨੂੰ ਇੰਜੋਏ।
ਇੱਧਰੋਂ ਹੀ ਦੇਖੋ ਜੀ, ਸਾਡਾ ਗੁਰਸਰਨ ਪਰ ਚੂੜਾ ਬੰਨੀ ਜਾਂਦਾ। ਇੱਧਰ ਮੇਰੀ ਮੰਮੀ ਜੀ, ਤੇ ਇੱਧਰ ਇੱਧਰ ਨਾਨੀ।
ਆ ਜਾ ਗੁਰਸ਼ਾ, ਹੋ ਗਿਆ, ਵੱਜ ਗਿਆ ਪੁੱਤ? ਹਾਂ, ਬੰਨ ਲਿਆ ਆਪਦੇ ਪਰਾਲੇ। ਕੰਨਾਂ 'ਚ ਬਾਲ ਜੇ ਸਹੀ ਕਰ ਲਾ, ਆਹ ਬਾਲ, ਹਾਂ, ਕੰਨਾਂ ਵਾਲੇ ਸਹੀ ਕਰ ਲਾ ਪੁੱਤ।
ਉਹਦੀ ਵਾਲੀ ਸਿੱਧੀ ਸੁੱਖੀ ਦੀ, ਉਹਦੇ ਪਜਾਮਾ ਨਹੀਂ ਲੱਗਦਾ ਜਮਾ।
ਮੈਂ ਨਾ ਥੋੜੀ ਜਿਹੀ। ਲਓ ਜੀ, ਇੱਧਰ ਚੱਲੇ ਬਾਜ਼ਾਰ ਸ਼ਾਪਿੰਗ ਕਰਨ।
ਗਰਮ ਪਈ ਹੈ ਪ੍ਰੈਸ ਨਹੀਂ ਮੈਂ ਹੱਥ
ਫਿਰ ਇਹਨੂੰ ਕਾਹ 'ਚ ਪਾਵਾਂਗੇ ਅਸੀਂ? ਫੜ ਕੇ ਲੈ ਚੱਲੋ, ਠਰ ਜੂਗੀ। ਫਿਰ ਇਹਨੂੰ ਕੱਚ ਪਾ ਲਾਂਗੇ, ਕੱਚ ਪਾ ਲਾਂਗੇ।
ਡੱਬਾ ਕਿੱਥੇ ਨੇ ਪ੍ਰੈਸ ਵਾਲਾ?
ਆ ਪਿਆਗਾ।
ਘਰੇ ਹੋ ਤੁਸੀਂ?
ਵੀਡੀਓ ਨਹੀਂ ਬਣਦੀ। ਲਓ ਜੀ, ਇੱਕ ਆਪਣਾ ਨਾ ਫੋਨ ਖਰਾਬ ਹੋਇਆ ਪਿਆ, ਇਹਦੇ ਨਾ ਸਕਰੀਨ ਸਾਰੀ ਐ ਉੱਤਰ ਜਾਂਦੀ ਆ, ਮਾੜੇ ਜਿਹੇ ਰਹਿ ਗਈ ਇੱਥੋਂ ਨਾਲ ਜਿਹੜੀ ਹੋਈ, ਇਹ ਸੈੱਟ ਕਰਾ ਕੇ ਲਿਆਵਾਂਗੇ। ਤੇ ਆਪਣੀ ਤਾਂ ਤਾਂ ਵੀਡੀਓ ਨਹੀਂ ਬਣਦੀ ਹੈਗੀ। ਚੱਲਦੇ ਆਂਗੇ ਤੇ ਗੁਰਸ਼ਰਨ ਨੂੰ, ਤੇਜਵੀਰ ਨੂੰ ਦਵਾਈ ਦਵਾ ਕੇ ਲਿਆਉਣੀ ਸੀ ਤੇਜਵੀਰ ਨੂੰ, ਫਿਰ ਮੈਂ ਕਿਹਾ ਚੱਲ ਮੈਂ ਵੀ ਚੱਲੀ ਜਾਂਦੀ ਹਾਂ ਨਾਲ ਤੇ ਚੱਲਦੇ ਲੈ ਫੜਾ ਦੇ।
ਆ ਦੇਖੋ ਗਾਇਸ, ਚੱਲੇ ਆਹ ਘਰ ਨੂੰ, ਬਰਨਾਲਾ ਨੂੰ ਚੱਲੇ ਜੀ। ਆ ਦੇਖੋ ਜੀ, ਆਇਓ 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 ਜੀ। ਇੱਧਰ ਸਾਡੀ ਜੂਲੀ, ਜੂਲੀ ਕਿੱਥੇ? ਜੂਲੀ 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 ਜੂਲੀ।
ਹਾਂਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਡਾਕਟਰ ਸਾਹਿਬ ਦੇ ਹੋਸਪਿਟਲ 'ਚ। ਪਹਿਲਾਂ ਮੰਮੀ ਕਹਿੰਦੇ ਵੀ ਚੱਲ ਆਪਾਂ ਵੀ ਉਹਦਾ ਟਾਈਮ ਦਿੱਤਾ ਹੋਇਆ ਸੀ ਉਹਨਾਂ ਡਾਕਟਰ ਸਾਹਿਬ ਨੇ, ਉਹ ਮੇਰੇ ਭਾਣਜੇ ਦੇ ਟੈਸਟ ਹੋਣੇ ਸੀ, ਉਹਨਾਂ ਦੇ ਥੋੜ੍ਹੀ ਕੰਨ ਦੀ ਪ੍ਰੋਬਲਮ ਜਿਹੀ ਆ ਗਈ ਅਤੇ ਇੱਥੇ ਆਪਾਂ ਹੋਸਪਿਟਲ ਦੇ ਵਿੱਚ ਬੈਠੇ ਆਂਗੇ ਅਤੇ ਤਾਂ ਕਰਕੇ ਜੀ ਫਿਰ ਆਪਾਂ ਨੂੰ ਥੋੜ੍ਹਾ ਟਾਈਮ ਲੱਗੂਗਾ, ਤਾਂ ਕਰਕੇ ਵੀ ਇੱਥੇ ਥੋੜ੍ਹੀ ਜਿਹੀ ਭੀੜ ਹੋ ਜਾਂਦੀ। ਇਸ ਤੋਂ ਪਹਿਲਾਂ ਆਪਾਂ ਹੋਸਪਿਟਲ ਦਾ ਕੰਮ ਕਰਕੇ ਇਸ ਤੋਂ ਬਾਅਦ ਆਪਾਂ ਲੱਗੇ ਦੇਖਦੇ ਹਾਂ ਅੱਗੇ।
ਕੀ ਸ਼ੋਪਿੰਗ ਕਰਦੇ ਆਂਗੇ ਅਤੇ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਗੁਰਸ਼ਰਨ ਅਤੇ ਤੇਜਵੀਰ ਬਹੁਤ ਵਧੀਆ ਇਹਨਾਂ ਦੀ ਆੜੀ ਬਣੀ ਹੈਗੀ ਅਤੇ ਬਹੁਤ ਖੇਡਦੇ ਨੇ ਜੀ, ਹੈ ਨਾ, ਹਾਣ ਨੂੰ ਹਾਣ ਪਿਆਰਾ ਹੈਗਾ। ਇੱਥੇ ਜੀ ਆਪਾਂ ਜਵੈਲਰੀ ਸ਼ੋਪ 'ਤੇ ਪਹੁੰਚ ਚੁੱਕੇ ਆਂਗੇ ਅਤੇ ਮੇਰੀ ਸਿਸਟਰ ਨੇ ਨਾ ਉਹਨਾਂ ਦੇ ਟੋਪਸ ਜਿਹੇ ਖਰਾਬ ਹੋਏ ਪਏ ਸੀ, ਉਹਨਾਂ ਨੇ ਬਦਲਾ ਕੇ ਨਿਊ ਲੈਣੇ ਨੇ ਅਤੇ ਆਪਾਂ ਡਿਜ਼ਾਇਨ ਵਗੈਰਾ ਸਿਲੈਕਟ ਕਰਦੇ ਆਂਗੇ।
ਦੇ ਨਾਲ ਦੇਖ ਕੀ ਆ, ਦੇਖ ਇਹਨਾਂ ਚੀਜ਼ਾਂ ਚ ਦੇਖ, ਆਹ ਦੇਖੀ, ਆਹ ਦੇਖੀ, ਆਹ ਦੇਖ, ਇਹਨਾਂ ਚੀਜ਼ਾਂ ਠੀਕ ਨੇ।
ਤਿੱਖੇ ਨੇ ਮਗਰੋਂ।
ਲੋ ਫਿਰ ਉਹ ਕਦੇ ਕਦੇ ਹੀ ਪਾਉਣੇ ਪਤਾ ਬਾਹਰ ਅੰਦਰ ਵਾਸਤੇ ਆ, ਪਰ ਘਰੇ ਪਾਉਣੇ ਆ। ਅਰੇ ਇਹ ਚੀਜ਼ ਸੋਹਣੀ ਹੈ।
ਦੇਖਾਂ, ਆ ਇਧਰਲਾ ਕੰਨ ਕਰ। ਹੂੰ
ਸੋਹਣਾ ਲੱਗਦਾ।
ਆਹ ਵਾਲੇ ਲੈ ਲਓ ਮੰਮਾ ਤੁਸੀਂ।
ਆ ਵੀ ਸੋਹਣੇ ਨੇ, ਹਨਾ?
ਆਹ ਸੋਹਣੇ ਲੱਗਦੇ ਨੇ ਚਮਕ।
ਇੱਕ ਵੀ ਕਿੰਨੇ ਵੀ ਪੈਂਦੇ ਨੇ।
ਇਹ ਹੈਗੇ ਆ।
ਅੱਜ ਤਾਂ ਵਿੱਚ ਕਰ ਲਓ। ਸਬਜ਼ੀ ਵਾਲੇ ਵਾਲੇ ਜਾਣੇ ਨੇ, ਇੱਕ ਨੰਬਰ ਜਾਈ। ਚਮਚਾ ਲੈ ਸੀ ਇੱਕ ਹੋਰ ਦੇ ਹੱਥ ਲਵੇ ਤਾਂ ਧਰਿਆ ਪਿਆ ਚਮਚਾ।
ਹੌਲੀ ਬੋਲ।
ਆ ਦੇ ਪਿਆ।
ਪ੍ਰੈਸ ਆਪਾਂ ਮੋੜ ਚੱਲਦੇ ਖਾ ਲੈਣੀਆਂ ਨੇ। ਕਿੱਥੇ ਪ੍ਰੈਸ? ਅਸੀਂ ਮੋੜ ਚੱਲਦੇ ਹਾਂ, ਤੁਸੀਂ ਆ ਜਿਓ।
ਉਹ ਗਾਹਾਂ ਦੁਕਾਨ ਜੀ ਅਸੀਂ ਆਉਣੇ ਆ।
ਲੋਡ ਕਰਾ ਦੇ ਵਿੱਚ ਭਾਈ ਨੇ ਬਿਠਾ ਲਿਆ, ਲੋਡ ਕਰਾ ਲੈਣੀ ਆ।
ਚੈੱਕ ਕਰਵਾਵਾਂਗੇ ਕੋਲੇ ਖੜ ਕੇ।
ਆਪਾਂ ਕੋਲੇ ਖੜ ਕੇ ਕਰਾ ਲੈਣੇ, ਤੁਸੀਂ ਆ ਜਿਓ।
ਆਉਣੇ ਬਸ ਦੋ ਮਿੰਟ ਲੱਗਣਗੇ ਵੀਰੇ, ਕਿੰਨਾ ਕੁ ਟਾਈਮ ਲੱਗੂ? ਜਲਦੀ ਕਰੋ ਮਾੜਾ ਜਿਹਾ।
ਅਸੀਂ ਬਸ ਚੱਲਦੇ ਆਂ ਨੇ। ਹੈ ਨਾ ਤਾਂ ਨਾ ਹਜੇ ਰੱਜੇ ਨਹੀਂ ਵੀ ਸਮੋਸਿਆਂ ਨਾਲ ਹੈ, ਹੁਣ ਗੋਲਗੱਪੇ ਨਾਲ ਰੱਜੋਗੇ? ਇੱਧਰ ਝਾਕ ਹੈਗਾ ਸਰ ਨਾ।
ਸੁਖਵਿੰਦਰ ਵੀ ਕੋੜ ਦਿੰਦਾ, ਕੋੜ ਦਿੰਦਾ ਵੀ ਰੱਖ ਪੈਂਦਾ ਸੁਖਵਿੰਦਰ ਸਿੰਘ ਕੋੜ ਦਿੰਦਾ ਪਾ ਦੇ ਚਲ ਵਿੱਚ ਪਾ ਕੇ ਰੱਖ ਦੇ।
ਸੋਹਣੀ ਬਣ ਗਈ, ਸੋਹਣੀ। ਹੜ ਹੜ।
ਰੰਗ ਇੱਕ ਦੂਜੇ ਨਾਲ ਲੱਗ ਜੇ ਪਾਟ ਤੀ ਨਹੀਂ।
ਕਿਤੇ ਵੜਦੀ?
ਹਾਂ, ਨਹੀਂ ਲੱਗਦੀ ਪਾਟੀ। ਚੱਲ।
ਆਹ ਘੱਟਾ ਗਾ ਇਹ ਰੰਗ ਗੂੜਾ ਤੇਰੇ ਸੂਟ ਚ। ਚਮਚਾ ਨਾ ਫਿਰ ਉਹਦਾ ਵੱਟਾ ਜਾਣ, ਚਮਚਾ ਜਿਹਾ ਬੜਾ ਪੁੰਨੀ ਪਿਆ।
ਉਹ ਵਿਚਾਲੇ ਰੰਗ ਚੜ ਗਿਆ।
ਆ ਦੇਖੀ, ਵਿਚਾਲੇ ਰੰਗ ਚੜ ਗਿਆ।
ਚੱਲ ਉਹ ਐ ਡੰਗ ਸਰਦਾ ਹੋ ਗਿਆ ਸੀ। ਬਣ ਗਈ। ਨਹੀਂ, ਡਾਈ ਤਾਂ ਸੋਹਣੀ ਤੇਰੇ ਡਿਜ਼ਾਈਨ ਸਾਈਡਾਂ ਦਾ ਡਿਜ਼ਾਈਨ ਤਾਂ ਸੋਹਣਾ ਪਾਤਾ।
ਉਹ ਦਿਖਾ ਦੇ।
ਤੂੰ ਕਿਤੇ ਪਾਇਆ ਸੂਟ ਤੇ ਸਾਰਾ ਦਿਖਾਈ।
ਉਹ ਬਾਹਰ ਜਾ ਕੇ ਦਿਖਾ, ਚੰਨ ਘੱਟ ਆਉਂਦਾ ਹੋਣਾ।
ਇਹ ਇਹ ਦੱਸੂ ਦਵਾਈ ਦੀ ਇਹ ਲੈ ਲੈ।
ਵਿਚਾਲੇ ਜਿਹੇ ਰੰਗ ਚੜ ਗਿਆ ਨਾ।
ਆ ਦੇਖੋ ਮਾਸੀ ਜੀ, ਰੰਗ ਚੜ ਗਿਆ।
ਹਾਏ, ਕੱਚਾ ਕੱਚਾ ਰੰਗ ਵੇ ਤੂੰ ਥੱਲੇ ਕਰ ਦੇ ਲੜ ਤੇ ਰੰਗ ਚੜੂਗਾ ਇੱਥੇ ਭਾਈ ਤਾਂ। ਕੱਚਾ ਲੱਗਦਾ ਮੈਨੂੰ ਤਾਂ।
ਲੈਣਾ ਵੀ ਨਹੀਂ।
ਕੱਚਾ ਲੱਗਦਾ।
ਇਹ ਤਾਂ ਆਵਾ ਤੂੰ
ਹੁਣ ਤਾਂ ਪਤਾ ਲੱਗ ਗਿਆ ਕਿੱਥੇ। ਲਓ ਭਾਈ, ਅਸੀਂ ਪਹੁੰਚ ਗਏ, ਅਸੀਂ ਆ ਗਏ ਭਾਈ। ਹੁਣ ਟਾਈਮ ਹੋ ਗਿਆ ਸਾਢੇ ਛੇ। ਸਾਰਾ ਦਿਨ ਲੰਘਾਤਾ ਸੀ ਅਸੀਂ ਬਾਜ਼ਾਰ 'ਚ। ਕੰਮ ਕੰਮ ਸਾਡਾ ਕੀ ਬਣਾ, ਇੱਕ ਟੌਪਸ ਲਿਆਏ ਅਸੀਂ।
ਬਾਕੀ ਵੀ ਦਿਖਾ ਦੂੰ ਬਾਈ ਦਾ।
ਆਹ ਵਾਲਾ ਟੌਪਸ ਲਿਆਏ, ਮੇਰੀ ਸਿਸਟਰ ਲੈ ਕੇ ਆਈ ਹੈਗੀ। ਮੈਨੂੰ ਕਹਿੰਦੀ ਤੂੰ ਪਾ ਲਾ ਉਹਨਾਂ ਚਿਰ। ਟੌਪਸ ਲੈ ਕੇ ਆਏ। ਪੁਰਾਣੇ ਉਹਦੇ ਟੁੱਟ ਗਏ ਸੀ, ਉਹਨਾਂ ਦੇ ਵੱਟੇ ਹੋਰ ਲੱਤੇ।
ਨੱਲਾ ਸੁਣ ਲੈ ਪੁੱਤ ਕੀ।
ਤੇ ਆਪਾਂ ਕਾ ਤੇਜਵੀਰ ਨੂੰ ਦਵਾਈ ਦਵਾ ਲਿਆਏ, ਦਿਖਾਇਆ ਏ ਤੇਜਵੀਰ ਨੂੰ ਭਈ ਸਾਡੇ ਨੂੰ। ਇਹਦੇ ਕੰਨ ਦੀ ਪ੍ਰੋਬਲਮ ਦੀ ਹੋ ਗਈ ਸੀ, ਠੀਕ ਆ ਹੁਣ। ਇੱਥੇ ਹੋ ਗਿਆ ਟਾਈਮ ਜੀ ਸਾਢੇ ਸੱਤ ਦਾ, ਨੈਕਸਟ ਡੇ ਹੋ ਗਏ ਤੇ ਹੁਣ ਆਪਾਂ ਨੂੰ ਘਰ ਜਾਣ ਦੀ ਹੋ ਗਈ ਤਿਆਰੀ। ਅਚਾਨਕ ਹੀ ਆਪਾਂ ਨੂੰ ਬੰਦੇ ਮਿਲ ਗਏ। ਵੈਸੇ ਆਪਣਾ ਇਰਾਦਾ ਤਾਂ ਹੈ ਨਹੀਂ ਸੀ ਝੋਨਾ ਲਾਉਣ ਦਾ। ਪਹਿਲਾਂ ਗੁਰਸ਼ਨ ਦੇ ਡੈਡੀ ਕਹਿੰਦੇ ਸੀ ਆਪਾਂ ਸੱਬੀ ਲਾਵਾਂਗੇ, ਕਿਉਂਕਿ ਆਪਾਂ ਇੱਕ ਸੌ ਛੱਬੀ ਜਿਹੜਾ ਪਨੀਰੀ ਬੀਜ ਵੀ ਦਿੱਤੀ ਸੀ ਖੇਤ ਦੇ ਵਿੱਚ, ਹਜੇ ਇੱਕ ਦੋ ਦਿਨ ਹੋਏ ਸੀ ਬੀਜੀ ਨੂੰ। ਤੇ ਹੁਣ ਫਿਰ ਉਹ ਕਹਿੰਦੇ ਵੀ ਚੱਲ ਆਪਾਂ ਦੂਜੀ ਵੀ ਲਾ ਲੈਂਦੇ ਹਾਂ। ਉਹਨਾਂ ਨੂੰ ਪੰਜਾਬ ਨੰਬਰ ਵਨ ਮਿਲ ਗਿਆ ਝੋਨੇ ਦਾ ਪਨੀਰੀ, ਤੇ ਫਿਰ ਕਹਿੰਦੇ ਵੀ ਚੱਲ ਆਪਾਂ ਉਹ ਝੋਨਾ ਜਿਹੜਾ ਲਾ ਲੈਂਦੇ ਹਾਂ। ਤਾਂ ਕਰਕੇ ਫਿਰ ਮੈਨੂੰ ਵਾਪਸ ਆਉਣਾ ਪਿਆ ਹੈਗਾ। ਤੇ ਹੁਣ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਆ, ਮੈਂ ਕਿਹਾ ਚੱਲ ਆਪਾਂ ਦੱਸ ਦਈਏ ਵੀਵਰਸ ਨੂੰ ਵੀ ਆਪਾਂ ਨੂੰ ਕੋਈ ਗੱਲ ਮਗਰ ਗਏ ਮਗਰ ਹੀ ਹਾਕਾਂ ਵੱਜਣ ਲੱਗੇ। ਨੇੜੇ ਦਾ ਸੁੱਖ ਵੀ ਆ, ਦੁੱਖ ਵੀ ਹੈਗਾ। ਤੇ ਉਹੀ ਗੱਲ ਆ, ਪਿੰਡ ਨੇੜੇ ਆ, ਮਿੰਟ 'ਚ ਜਾਇਆ ਜਾਂਦਾ ਹੈਗਾ, ਮਿੰਟ 'ਚ ਵਾਪਸ ਵੀ ਆ ਜਾਂਦਾ, ਸੁੱਖ ਵੀ ਬਹੁਤ ਹੈਗਾ। ਤੇ ਚੱਲ ਜੀ ਉਹੀ ਗੱਲ ਆ, ਝੋਨਾ ਲੱਗ ਜੂ। ਤੇ ਮੌਸਮ ਵੀ ਬਹੁਤ ਬੱਦਲਵਾਈ ਵਾਲਾ ਹੋਇਆ ਪਿਆ ਹੈਗਾ ਤੇ ਸਾਫ ਸੁਥਰਾ ਵਧੀਆ ਮੌਸਮ ਹੈਗਾ। ਚੱਲ ਝੋਨਾ ਚੱਲ ਪਊ ਜਲਦੀ ਜਲਦੀ, ਕਿਉਂ ਆਪਣੇ ਇੱਕ ਕਿਹੜਾ ਉੱਧਰ ਮੱਕੀ ਲਾਈ ਹੋਈ ਹੈ ਜੀ, ਅੱਗੇ ਤਾਂ ਆਪਣੇ ਉੱਧਰ ਮੱਕੀ ਲਾਈ ਹੋਈ ਸੀ। ਤੇ ਤਾਂ ਕਰਕੇ ਉਹ ਸੀ ਤੇ ਹੁਣ ਆਪਾਂ ਨੂੰ ਫਿਰ ਪਿੰਡ ਜਾਣਾ ਪਊਗਾ। ਤੇ ਦੇਖਦੇ ਹਾਂ ਜੀ, ਅੱਜ ਆਪਾਂ ਮੈਂ ਪਿੰਡ ਜਾਊਂਗੀ ਸਵੇਰੇ ਸਵੇਰੇ। ਚੱਲ ਫਿਰ ਆਏ ਜੀ, ਉਹ ਚੱਲ ਖੇਤ ਦਾ ਕਰ ਲੈਣਗੇ, ਮੈਨੂੰ ਮਾਲ ਪਸ਼ੂ ਦਾ ਫਿਰ ਮੇਰੀ ਮੰਮੀ ਤੋਂ ਵੀ ਲੋਟ ਨਹੀਂ ਆਉਂਦਾ ਹੈਗਾ। ਕਿਉਂ ਪਸ਼ੂਆਂ ਨੂੰ ਅੰਦਰ ਬੰਨ੍ਹਣਾ, ਪਾਣੀ ਪਿਲਾਉਣਾ, ਹੈ ਨਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਤੇ ਚਲੋ ਜੀ, ਮੈਂ ਫਿਰ ਪਸ਼ੂਆਂ ਪਸ਼ੂਆਂ ਦਾ ਨਾਲ ਕਰਵਾਇਆ ਜਾਊਗਾ। ਦੇਖਦੇ ਹਾਂ ਵੀ ਬਸ ਹੁਣ ਮੇਰਾ ਭਰਾ ਸੁੱਤਾ ਪਿਆ ਗਾ ਜੀ, ਉੱਠ ਖੜਿਆ ਗਾ ਤਾਂ ਉਹਨੂੰ ਨਾਲ ਲੈ ਕੇ ਜਾਂਦੀ ਹਾਂ ਮੈਂ। ਤੇ ਚਲੋ ਜਾ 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 ਕੇ ਹੋ ਜੂ, ਕਿਹੜਾ ਆਪਾਂ ਬਾਹਲਾ ਲਾਉਣਾ ਗਾ, ਇੱਕ ਦਿਨ 'ਚ ਲੱਗ ਜੂ ਝੋਨਾ ਆਪਣਾ, ਦੋ ਦਿਨਾਂ 'ਚ ਬਸ। ਤੇ ਵਧੀਆ ਲਾਈਟ ਆਈ ਗਈ, ਵਧੀਆ ਤਿਆਰ ਹੋ ਜੇ ਫਿਰ ਤਾਂ ਕੱਦੂ ਕੁੱਦੂ ਹੋਇਆ ਹੋਇਆ ਫਿਰ ਤਾਂ ਵਧੀਆ ਜਲਦੀ ਜਲਦੀ ਲੱਗ ਜੂਗਾ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਪਿੰਡ ਚੱਲਦੇ ਆਂਗੇ।
ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆਪਣੇ ਪੱਖੋ ਪਿੰਡ ਤੇ ਗਏ ਮਗਰੋਂ ਤੇ ਪਹਿਲਾਂ ਹੀ ਹਾਕਾਂ ਵੱਜਣੀਆਂ ਸ਼ੁਰੂ ਹੋ ਗਈਆਂ। ਤੇ ਲਓ ਜੀ, ਇੱਥੇ ਆਪਾਂ ਸਵੇਰ ਦੇ ਕੰਮਕਾਜ ਸਾਰੇ ਕਰਤੇ, ਮੱਝਾਂ ਵਗੈਰਾ ਅੰਦਰ ਬੰਨ੍ਹਤਾ ਆਪਾਂ। ਇਸ ਤੋਂ ਬਾਅਦ ਹੁਣ ਆਪਾਂ ਚਾਹ ਬਣਾਉਣ ਦੀ ਕੀਤੀ ਆ ਤਿਆਰੀ ਤੇ ਇੱਥੇ ਆਪਾਂ ਹੁਣ ਚਾਹ ਬਣਾਵਾਂਗੇ। ਤੇ ਵੈਸੇ ਦੇਖੋ ਜੀ, ਉਹਦਾ ਝੋਨਾ ਤਾਂ ਆਪਣਾ ਗਿਆਰਾਂ ਕੁ ਵਜੇ ਤੱਕ ਲਾਇਆ ਆਉਣਗੇ। ਸਵੇਰ ਦੇ ਬਾਗੇ ਸੀ ਗੁਰਸ਼ਾਨ ਦੇ ਡੈਡੀ ਲੈ ਕੇ ਆਪਣੇ ਤੇ ਬੰਦਿਆਂ ਨੂੰ ਲੈ ਕੇ ਚਲੇ ਗਏ ਸੀ ਤੇ ਹੁਣ ਤਾਂ ਬਸ ਵਾਪਸ ਆਉਣ ਵਾਲੇ ਨੇ। ਦੇਖੋ ਜੀ, ਜੇ ਤਾਂ ਟਾਈਮ ਲੱਗੂ ਤਾਂ ਚ ਆਪਾਂ ਚਾਹ ਉੱਥੇ ਭੇਜ ਦੇਣਾ ਕਿ ਇੰਨੀ ਇੱਕ ਚਾਹ ਵੀ ਬਹੁਤ ਆ ਗਈ। ਤੇ ਤੇਰਾਂ ਚੌਦਾਂ ਜਾਣੇ ਹੈਗੇ ਨੇ ਜੀ। ਵੈਸੇ ਦੇਖੋ ਜੀ, ਜੇ ਤਾਂ ਝੋਨਾ ਲੱਗ ਗਿਆ ਫਿਰ ਘਰ ਆ ਕੇ ਪੀ ਲੈਣਗੇ, ਨਹੀਂ ਫਿਰ ਮੇਰਾ ਭਰਾ ਆਇਆ ਹੋਇਆ ਉੱਥੇ ਫੜਾ ਆਊਗਾ। ਤੇ ਚਲੋ ਜੀ, ਉਹ ਮੈਨੂੰ ਨਾਲ ਹੀ ਲਿਆਇਆ ਸੀ, ਕਹਿੰਦਾ ਚੱਲ ਮੈਂ ਥੋੜ੍ਹੀ ਬਹੁਤੀ ਹੈਲਪ ਕਰਾ ਦੂੰਗਾ, ਵੀ ਬਸ ਖੇਤ ਦੂਰ ਦਾ ਹੀ ਔਖਾ ਜੇ ਨਾ, ਚਾਹ ਪਾਣੀ ਦਾ ਔਖਾ ਹੋ ਜਾਂਦਾ ਗਾ। ਤੇ ਬਾਕੀ ਦੋ ਕਿੱਲਿਆਂ ਦਾ ਕੱਦੂ ਅੱਜ ਕਰਿਆ ਪਿਆ ਸੀ, ਉਹ ਲੱਗ ਜਾਣਗੇ ਤੇ ਬਾਕੀ ਜਿਹੜਾ ਆਪਣਾ ਕੱਲ੍ਹ ਨੂੰ ਲੋਕ ਲਾ ਲਾਂਗੇ। ਤੇ ਇੱਧਰ ਕੁਛ ਪਨੀਰੀ ਪੱਟ ਕੇ ਰੱਖੀ ਪਈ ਆ ਗੀ ਤੇ ਕੁਛ ਨਾ ਕੁਛ ਉਹ ਲੈ ਗਏ। ਤੇ ਚਲੋ ਜੀ, ਇੱਧਰ ਉਹ ਨਾ ਕੰਮ ਜਿਹੜਾ ਬਣ ਜੇ ਵਧੀਆ ਹੁੰਦਾ। ਥੋੜ੍ਹੀ ਜਿਹੀ ਆਪਣੀ ਪਨੀਰੀ ਪਨੀਰੀ ਸੱਬੀ ਥੋੜ੍ਹੇ ਕੁ ਦਿਨ ਹੀ ਹੋਏ ਸੀ ਬੀਜੀ ਨੂੰ ਤੇ ਉਹ ਘੱਟ ਹਰੀ ਹੋਈ ਹੈ ਜੀ, ਤਾਂ ਕਰਕੇ ਫਿਰ ਉਹਨਾਂ ਨੂੰ ਬਸ ਲਾਲਚ ਹੋ ਗਿਆ ਤੇ ਕੁਛ ਆਪਾਂ ਨੂੰ ਬੰਦੇ ਮਿਲ ਗਏ ਕੋਲੇ ਨਾ, ਆਪਣੇ ਇੱਥੇ ਹੀ ਰਹਿੰਦੇ ਨੇ ਕੋਲੇ ਖੇਤ 'ਚ ਭਈਏ ਸੀ ਜਿਹੜੇ, ਉਹਨਾਂ ਨੇ ਜਾਣਾ ਸੀ। ਉਹ ਕਹਿੰਦੇ ਚੱਲ ਸਰਦਾਰ ਜੀ ਅਸੀਂ ਵਿਹਲੇ ਹਾਂ, ਅਸੀਂ ਕੱਲ੍ਹ ਨੂੰ ਚਲੇ ਜਾਵਾਂਗੇ, ਤੁਹਾਡਾ ਝੋਨਾ ਲਗਾ ਹੀ ਦਿੰਦੇ ਹੈਗੇ। ਤੇ ਤਾਂ ਕਰਕੇ ਜੀ ਆਪਾਂ ਨੂੰ ਲਾਲਚ ਜਿਹਾ ਹੋ ਗਿਆ ਤੇ ਉੱਧਰੋਂ ਆਪਾਂ ਨੂੰ ਪਨੀਰੀ ਵੀ ਮਿਲ ਗਈ। ਤੇ ਵੈਸੇ ਕਹਿ ਰਹੇ ਨੇ ਜੀ ਬਹੁਤ ਵਧੀਆ ਨਿਕਾਲ ਆ ਜਿਹੜਾ ਪੰਜਾਬ ਨੰਬਰ ਵਨ ਝੋਨਾ ਗਾ। ਤੇ ਬਾਕੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਜਦੋਂ ਮਾਲਕ ਨੇ ਕਿਰਪਾ ਕੀਤੀ, ਆਪਣਾ ਝੋਨਾ ਵੱਢਿਆ ਗਿਆ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿਹੋ ਜਿਹਾ ਨਿਕਾਲ ਰਿਹਾ ਹੈਗਾ। ਤੇ ਇੱਧਰ ਆਪਣੀ ਮੱਕੀ ਸੀ ਜਿਹੜੀ ਚਾਰ ਵਾਲੀ ਆ।
ਠੀਕ ਆ ਜੀ, ਆਪਾਂ ਪਿੰਡ ਪਹੁੰਚ ਗਏ ਸੀ ਤੇ ਝੋਨਾ ਵੀ ਆਪਣੇ ਲਾਈ ਜਾਂਦੇ ਨੇ ਖੇਤ ਤੇ ਮੱਝਾਂ ਮੁੱਝਾਂ ਮੈਂ ਬੰਨ੍ਹਤੀਆਂ। ਦੋ ਕਿੱਲਿਆਂ ਦਾ ਕੱਦੂ ਕਰਿਆ ਪਿਆ ਸੀ, ਦੋ ਕਿੱਲਿਆਂ ਦਾ ਕੱਲ੍ਹ ਨੂੰ ਕਰ ਲੈਣਗੇ। ਤੇ ਚਲੋ ਕੇਰਾਂ ਬਾਗੇ ਜੀ, ਦਸ ਗਿਆਰਾਂ ਵਜੇ ਤੱਕ ਆਪਣਾ ਝੋਨਾ ਵਧੀਆ ਲੱਗ ਜਾਊਗਾ। ਤੇ ਚਲੋ ਜੀ, ਕੰਮ ਨਿਬੜ ਜੂ ਹਨਾ, ਨਹੀਂ ਹੁਣ ਸਾਉਣ ਵੀਹ ਦਿਨਾਂ ਨੂੰ ਲਾਉਂਦੇ ਫਿਰ ਕਿੱਥੋਂ ਰਲਦਾ ਨਹੀਂ ਹੈਗਾ ਝੋਨਾ। ਵੈਸੇ ਵਧੀਆ ਨਿਕਲ ਜਾਂਦਾ, ਇੱਕ ਸੌ ਛੱਬੀ ਵਧੀਆ ਨਿਕਲਦੀ ਆ। ਚੱਲ ਆਪਾਂ ਅਚਾਨਕ ਪਨੀਰੀ ਮਿਲ ਗਈ, ਆਪਾਂ ਫਿਰ ਜਿਹੜਾ ਪੰਜਾਬ ਨੰਬਰ ਵਨ ਇਹ ਵਾਲਾ ਝੋਨਾ ਲਾਉਂਦੇ ਆ। ਤੇ ਬਾਕੀ ਆਪਾਂ ਤੁਹਾਨੂੰ ਜਦੋਂ ਆਪਣਾ ਨਿਕਾਲ ਨਿਕਲਿਆ, ਆਪਾਂ ਤੁਹਾਨੂੰ ਜ਼ਰੂਰ ਜ਼ਰੂਰ ਦੱਸਾਂਗੇ ਵੀ ਕਿਵੇਂ ਹੈਗਾ। ਪਿਛਲੇ ਸਾਲ ਕਈ ਘਰਾਂ ਨੇ ਬੀਜਿਆ ਹੋਇਆ ਸੀ ਝੋਨਾ, ਵਧੀਆ ਨਿਕਲਿਆ ਜੀ ਨਿਕਾਲ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਨਿਊ ਸੇ ਬਲੌਗ ਦੇ ਨਾਲ। ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। Thank you, bye.